ਆਪ ਜੀ ਵਰਗੇ ਵੀਰ ਜਦੋਂ ਬੱਚਿਆਂ ਨੂੰ ਪੁੱਛਦੇ ਨੇ, ਸੰਗਤ ਨੂੰ ਪੁੱਛਦੇ ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ, ਤੇ ਕਈ ਵਾਰ ਉਹਨਾਂ ਨੂੰ ਨਹੀਂ ਆਉਂਦੇ।
ਜੀ। ਜੀ।
ਤਾਂ ਉਹਦੇ ਨਾਲ ਕੀ ਹੈ ਵੀ ਉਹ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਆਪਣੇ ਇਤਿਹਾਸ ਬਾਰੇ ਮੁੱਢਲੀ ਜਾਣਕਾਰੀ ਹੋਵੇ।
ਜੀ।
ਸਾਡਾ ਮੇਨ ਸਿਲੇਬਸ ਹੈਗਾ ਸ਼ਬਦ, ਸ਼ਲੋਕ, ਸਵਈਏ, ਪੌੜੀਆਂ, ਛੰਦ, ਕਵਿਤਾ, ਕਵੀਸ਼ਰੀ, ਵਾਰਾਂ ਤੇ ਸਾਖੀਆਂ।
ਜੀ।
ਉਹਦੇ ਨਾਲ ਕੀ ਹੁੰਦਾ ਹੈ ਵੀ ਬੱਚੇ ਜਿਹੜੇ ਸਾਡੇ ਇਤਿਹਾਸ ਨਾਲ ਵੀ ਜੁੜਦੇ ਅਤੇ ਬਾਣੀ ਨਾਲ ਵੀ ਜੁੜਦੇ ਆ। ਇਹਦੇ ਅੰਦਰ ਜਿਹੜੀ ਤੁਕਾਂ ਹੈ ਉਹ ਗੁਰਬਾਣੀ ਵਿੱਚੋਂ ਹੀ ਹੈ।
ਜੀ।
ਅਸੀਂ ਉਹਨਾਂ ਤੋਂ ਹੈਲਪ ਲੈ ਕੇ ਇਹਨਾਂ ਤੁਕਾਂ ਦੇ ਵਿੱਚੋਂ ਇੱਕ ਇੱਕ ਤੁਕ ਬੱਚੇ ਨੂੰ ਯਾਦ ਕਰਵਾ ਦਿੰਦੇ ਹਾਂ, ਉਹਦੇ ਅਰਥ ਇਹ ਲਿਖਵਾ ਕੇ ਦੇਖ ਲੈਂਦੇ ਹਾਂ।
ਜੀ।
ਬਾਣੀ ਕੰਠ ਕਰਨ ਛੋਟੇ ਛੋਟੇ ਬੱਚੇ ਸਾਡੇ ਕੋਲ ਆਉਂਦੇ ਆ, ਹੁਣ ਵੀ ਕਹਿੰਦਾ ਪ੍ਰਾਈਜ਼ ਹੋਰ ਦਿਓ, ਅਸੀਂ ਕਹਿੰਦੇ ਹੋਰ ਸ਼ਬਦ ਕੰਠ ਕਰੋ, ਹੋਰ ਸ਼ਬਦ ਕੰਠ ਕਰਦੇ ਆ, ਸ਼ਲੋਕ ਕਰਦੇ ਆ।
ਜੀ। ਜੀ।
ਨਾਲ ਨਾਲ ਉਹ ਬੱਚੇ ਮੋਬਾਈਲ ਛੱਡ ਕੇ ਉਸੇ ਮੋਬਾਈਲ 'ਚੋਂ ਜਿਹਦੇ 'ਚੋਂ ਗੇਮ ਖੇਡਦੇ ਸੀ, ਰੀਲਾਂ ਦੇਖਦੇ ਸੀ, ਉਸੇ ਸ਼ਬ ਮੋਬਾਈਲ 'ਚੋਂ ਹੁਣ ਸ਼ਬਦ ਕੰਠ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਦੇ ਪਵਿੱਤਰ ਅਸਥਾਨ ਬਾਬਾ ਗੁਰਦੁਆਰਾ ਬਾਬਾ ਕੁੰਮਾ ਮਾਸ਼ਕੀ ਵਿਖੇ ਖੜ੍ਹੇ ਹਾਂ, ਜਿੱਥੇ ਇੱਕ ਵੱਡਾ ਉਪਰਾਲਾ ਹੈ ਜਿਹੜਾ ਉਹ ਸਰਬੱਤ ਦਾ ਭਲਾ ਸਟੱਡੀ ਸਰਕਲ ਪਟਿਆਲਾ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਸਿੱਖ ਇਤਿਹਾਸ ਦੇ ਨਾਲ ਜੋੜਨ ਲਈ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਭਾਈ ਨਰਿੰਦਰ ਸਿੰਘ ਜੀ ਮੇਰੇ ਨਾਲ ਨੇ, ਤਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਭਾਈ ਸਾਹਿਬ ਬੜਾ ਚੰਗਾ ਉਪਰਾਲਾ ਕਰ ਰਹੇ ਹੋ, ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਸਿੱਖ ਇਤਿਹਾਸ ਨਾਲ ਜੋੜਨ ਲਈ ਤੁਸੀਂ ਇਹ ਉਪਰਾਲਾ ਕਰ ਰਹੇ ਹੋ। ਇੱਥੇ ਤੁਸੀਂ ਦੇਖੋ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੱਡੀ ਗਿਣਤੀ ਵਿੱਚ ਬੱਚੇ ਆਉਂਦੇ ਨੇ, ਗੁਰੂ ਸਾਹਿਬਾਨ ਬਾਰੇ ਜਾਣਦੇ ਨੇ ਅਤੇ ਸਿੱਖ ਇਤਿਹਾਸ ਬਾਰੇ ਜਾਣਦੇ ਨੇ।
ਸੰਗਤ ਆਉਂਦੀ, ਬੱਚਾ ਆਉਂਦਾ।
ਤਾਂ ਕੀ ਕੁਛ ਤੁਹਾਡੇ ਵੱਲੋਂ ਇਸ ਕਾਰਜ ਵਿੱਚ ਕੀਤਾ ਜਾਂਦਾ ਹੈ?
ਭਾਈ ਸਾਹਿਬ ਜੀ, ਆਪਣੀ ਸੰਸਥਾ ਦਾ ਨਾਮ ਹੈ ਸਰਬੱਤ ਦਾ ਭਲਾ ਸਟੱਡੀ ਸਰਕਲ ਪਟਿਆਲਾ, ਜਿਹਦੇ ਵਿੱਚ ਅਸੀਂ ਇਹ ਕੰਸੈਪਟ ਲੈ ਕੇ ਚੱਲੇ ਹਾਂ ਵੀ ਜਿਸ ਤਰੀਕੇ ਨਾਲ ਆਪ ਜੀ ਵਰਗੇ ਵੀਰ ਜਦੋਂ ਬੱਚਿਆਂ ਨੂੰ ਪੁੱਛਦੇ ਨੇ, ਸੰਗਤ ਨੂੰ ਪੁੱਛਦੇ ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ, ਤੇ ਕਈ ਵਾਰ ਉਹਨਾਂ ਨੂੰ ਨਹੀਂ ਆਉਂਦੇ।
ਜੀ। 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 ਜੀ।
ਤਾਂ ਉਹਦੇ ਨਾਲ ਕੀ ਹੈ ਵੀ ਉਹ ਬੱਚਿਆਂ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਆਪਣੇ ਇਤਿਹਾਸ ਬਾਰੇ ਮੁੱਢਲੀ ਜਾਣਕਾਰੀ ਹੋਵੇ।
ਜੀ।
ਸਾਡਾ ਮੇਨ ਸਿਲੇਬਸ ਹੈਗਾ ਸ਼ਬਦ, ਸ਼ਲੋਕ, ਸਵਈਏ, ਪੌੜੀਆਂ, ਛੰਦ, ਕਵਿਤਾ, ਕਵੀਸ਼ਰੀ, ਵਾਰਾਂ ਤੇ ਸਾਖੀਆਂ।
ਜੀ।
ਉਹਦੇ ਨਾਲ ਕੀ ਹੁੰਦਾ ਹੈ ਵੀ ਬੱਚੇ ਜਿਹੜੇ ਸਾਡੇ ਇਤਿਹਾਸ ਨਾਲ ਵੀ ਜੁੜਦੇ ਅਤੇ ਬਾਣੀ ਨਾਲ ਵੀ ਜੁੜਦੇ ਆ। ਜਦੋਂ ਬਾਣੀ ਨਾਲ ਜੁੜੇ ਤੇ ਬਾਣੀ ਕੰਠ ਸਦਾ ਬੈਕੁੰਠ, ਇਹ ਹੁਕਮ ਹੈ ਨਾ।
ਜੀ।
ਤੇ ਜਦੋਂ ਬ- ਹਮੇਸ਼ਾ ਗੁਰ ਮੇਰੇ ਸੰਗ ਸਦਾ ਨਾਲੇ, ਜਦੋਂ ਗੁਰੂ ਨਾਲ ਬਾਣੀ ਨਾਲ ਬੰਦਾ ਜੁੜਿਆ ਰਹੇਗਾ ਤਾਂ ਬਾਣੀ ਨਾਲ ਜੁੜੇ ਰਹੋ, ਖਿੜੇ ਰਹੋ, ਤਾਂ ਬੰਦਾ ਖਿੜਿਆ ਰਹੇਗਾ।
ਜੀ। ਜੀ।
ਨਹੀਂ ਤਾਂ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਕਿੱਥੇ ਕਿੱਥੇ ਤੱਕ ਸੰਗਤ ਤੇ ਲੋਕ ਪੇਸ਼ੈਂਟ ਡਾਕਟਰਾਂ ਤੱਕ ਪਹੁੰਚੇ ਹੋਏ ਹੈ।
ਜੀ।
ਜਿਹੜਾ ਬਾਣੀ ਨਾਲ ਜੁੜਿਆ ਉਹਨੂੰ ਫਿਰ ਵੀ ਸਬਰ ਸੰਤੋਖ ਹੈਗਾ।
ਜੀ।
ਸੋ ਬੱਚੇ ਵੀ ਸਾਡੇ ਬਾਣੀ ਨਾਲ ਜੁੜੇ ਰਹਿਣ ਤੇ ਉਹਨਾਂ ਦੇ ਥਰੂ ਉਹਨਾਂ ਦੇ ਮਾਂ-ਬਾਪ ਵੀ ਜੁੜੇ ਰਹਿਣ।
ਜੀ।
ਬੱਚੇ ਮੋਬਾਈਲ ਛੱਡ ਕੇ ਬਾਣੀ ਕੰਠ ਕਰਨ ਛੋਟੇ ਛੋਟੇ ਬੱਚੇ ਸਾਡੇ ਕੋਲ ਆਉਂਦੇ ਆ, ਹੁਣ ਵੀ ਕਹਿੰਦਾ ਪ੍ਰਾਈਜ਼ ਹੋਰ ਦਿਓ, ਅਸੀਂ ਕਹਿੰਦੇ ਹੋਰ ਸ਼ਬਦ ਕੰਠ ਕਰੋ, ਹੋਰ ਸ਼ਬਦ ਕੰਠ ਕਰਦੇ ਆ, ਸ਼ਲੋਕ ਕਰਦੇ ਆ।
ਜੀ। ਜੀ।
ਨਾਲ ਨਾਲ ਉਹ ਬੱਚੇ ਮੋਬਾਈਲ ਛੱਡ ਕੇ ਉਸੇ ਮੋਬਾਈਲ 'ਚੋਂ ਜਿਹਦੇ 'ਚੋਂ ਗੇਮ ਖੇਡਦੇ ਸੀ, ਰੀਲਾਂ ਦੇਖਦੇ ਸੀ, ਉਸੇ ਸ਼ਬ ਮੋਬਾਈਲ 'ਚੋਂ ਹੁਣ ਸ਼ਬਦ ਕੰਠ ਕਰਦੇ ਆ।
ਜੀ।
ਅਤੇ ਮਾਤਾ ਮਾਂ ਬਾਪ ਆਪਣੇ ਮਾਤਾ ਪਿਤਾ ਨੂੰ ਵੀ ਕਹਿੰਦੇ ਸਾਨੂੰ ਕੰਠ ਕਰਾਓ।
ਜੀ।
ਉਹਦੇ ਨਾਲ ਕਈ ਫਾਇਦੇ ਹੁੰਦੇ ਨੇ ਬੱਚਿਆਂ ਨੂੰ।
ਜੀ।
ਜਿਹੜੇ ਇੱਕ ਉਹ ਮੋਬਾਇਲ ਦੇ ਜਿਹੜੇ ਇੱਕ ਕਹਿ ਲਓ ਵੀ ਉਹਨਾਂ ਨੂੰ ਲੱਤ ਹੈਗੀ ਹੈ, ਇੱਕ ਨਸ਼ਾ ਹੈ, ਉਸ ਤੋਂ ਵੀ ਦੂਰ ਹੋ ਜਾਣਗੇ ਅਤੇ ਬਾਣੀ ਨਾਲ ਜੁੜਨਗੇ ਅਤੇ ਬਾਣੀ ਨੇ ਤਾਂ ਆਪਣਾ ਅਸਰ ਕਰਨਾ ਹੀ ਕਰਨਾ ਸਰੀਰ 'ਤੇ। ਅਤੇ ਸਾਡੇ ਜਿਹੜੇ ਸਕੂਲਾਂ ਦੇ ਵਿੱਚ, ਕਨਵੈਂਟ ਸਕੂਲਾਂ, ਪ੍ਰਾਈਵੇਟ ਸਕੂਲਾਂ 'ਚ ਵੀ ਪੰਜਾਬੀ ਨੂੰ ਪਿੱਛੇ ਖਿੱਚਿਆ ਰਿਹਾ, ਉੱਥੇ ਅਸੀਂ ਪੈਂਤੀ ਅੱਖਰੀ ਬੱਚਿਆਂ ਨੂੰ ਲਿਖਵਾ ਲੈਂਦੇ ਹਾਂ, ਮੁਹਾਰਨੀ, ਦਸ ਤੱਕ ਗਿਣਤੀ ਗੁਰਮੁਖੀ ਵਾਲੀ, ਮਾਤਰਾਵਾਂ, ਇਹ ਲਿਖਵਾ ਕੇ ਅਸੀਂ ਬੱਚਿਆਂ ਨੂੰ ਬਾਣੀ ਵੱਲ ਪ੍ਰੇਰਨ ਦੀ ਕੋਸ਼ਿਸ਼ ਕਰਦੇ ਹਾਂ।
ਜੀ। ਜੀ।
ਫਿਰ ਦੇਸੀ ਮਹੀਨਿਆਂ ਦੇ ਨਾਮ, ਉਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਜੀ ਇੱਕ ਤੁਕ ਹੈਗੀ ਹੈ, ਹਰ ਪੜ੍ਹ ਹਰ ਸੁਣ ਹਰ ਲਿਖ ਹਰ ਗਾਉ।
ਜੀ।
ਹਰ ਪੜ੍ਹ ਵੀ ਹੋ ਰਿਹਾ, ਹਰ ਸੁਣ ਵੀ ਹੋ ਰਿਹਾ, ਹਰ ਗਾਉ ਵੀ ਹੋ ਰਿਹਾ, ਹਰ ਲਿਖ ਨਹੀਂ ਹੋ ਰਿਹਾ।
ਜੀ।
ਅਸੀਂ ਫਿਰ ਉਹ ਡਾਕਟਰ ਵਰਿੰਦਰਪਾਲ ਸਿੰਘ ਜੀ ਕਿਤਾਬਾਂ ਬਹੁਤ ਅੱਛੀਆਂ ਸੁਣੀ ਬਣੀਆਂ ਹੋਈਆਂ ਜੀਵੀਆ ਗੁਰਬਾਣੀ ਨਾਲ।
ਜੀ।
ਮੈਂ ਆਪ ਜੀ ਨੂੰ ਦਿਖਾਨਾ ਕਿਤਾਬਾਂ, ਬਹੁਤ ਅੱਛੀਆਂ ਕਿਤਾਬਾਂ, ਹਰੇਕ ਮਾਂ ਬਾਪ ਨੂੰ ਆਪਣੇ ਬੱਚਿਆਂ ਨੂੰ ਉਹਨਾਂ ਦੇ ਘਰ 'ਚ ਲਗਵਾਉਣੀ ਚਾਹੀਦੀਆਂ।
ਜੀ।
ਇਹਦੇ ਅੰਦਰ ਜਿਹੜੀ ਤੁਕਾਂ ਹੈ ਉਹ ਗੁਰਬਾਣੀ ਵਿੱਚੋਂ ਹੀ ਹੈ।
ਜੀ।
ਅਸੀਂ ਉਹਨਾਂ ਤੋਂ ਹੈਲਪ ਲੈ ਕੇ ਇਹਨਾਂ ਤੁਕਾਂ ਦੇ ਵਿੱਚੋਂ ਇੱਕ ਇੱਕ ਤੁਕ ਬੱਚੇ ਨੂੰ ਯਾਦ ਕਰਵਾ ਦਿੰਦੇ ਹਾਂ, ਉਹਦੇ ਅਰਥ ਇਹ ਲਿਖਵਾ ਕੇ ਦੇਖ ਲੈਂਦੇ ਹਾਂ ਅਤੇ ਲਿਖਣ ਵਾਲਾ ਕੰਸੈਪਟ ਵੀ ਹੋ ਜਾਂਦਾ ਹੈ, ਕਿਉਂਕਿ ਬੱਚਾ ਇੰਗਲਿਸ਼ ਤਾਂ ਲਿਖ ਰਿਹਾ, ਹਿੰਦੀ ਵੀ ਲਿਖ ਰਿਹਾ ਔਰ ਮਾਂ ਬਾਪ ਦਾ ਪੂਰਾ ਜ਼ੋਰ ਵੀ ਲੱਗਾ, ਪੈਸਾ ਵੀ ਲੱਗਿਆ ਇੰਗਲਿਸ਼ 'ਤੇ, ਪੰਜਾਬੀ ਵੱਲ ਨਹੀਂ ਹੈ।
ਜੀ। ਜੀ। ਜੀ।
ਪੰਜਾਬੀ ਵੀ ਲਿਖਦਾ ਹੈ ਤਾਂ ਮਸਾਂ ਹੀ ਸਿਲੇਬਸ ਜੋਗੀ, ਸਕੂਲ ਜੋਗੀ, ਗੁਰਬਾਣੀ ਵਾਲੀ ਨਹੀਂ ਰਿਹਾ।
ਜੀ।
ਇਸ ਕਰਕੇ ਉਹ ਅਸੀਂ ਗੁਰਬਾਣੀ ਵਾਲੇ ਪਾਸੇ ਲਿਖਵਾ ਕੇ ਅਤੇ ਗੁਰਬਾਣੀ ਵਾਲੇ ਪਾਸੇ ਲਿਖਵਾ ਕੇ ਇਹ ਕਰਦੇ ਹਾਂ। ਅਤੇ ਇਹਦੇ ਵੀ ਸਾਡੇ ਨਾਲ ਜਿਹੜਾ ਪਟਿਆਲੇ ਤੋਂ ਭੈਣ ਜੀ ਸਾਡੇ ਨਾਲ ਸਹਿਯੋਗ ਦਿੰਦੇ ਨੇ, ਇਹਨਾਂ ਦਾ ਪੂਰਾ ਪਰਿਵਾਰ ਵੀ ਨਾਲ ਸਹਿਯੋਗ ਦਿੰਦਾ ਹੈਗਾ।
ਜੀ। ਜੀ।
ਇੱਦਾਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਕਾਰਜ ਕਰਦੇ ਹਾਂ।
ਤਾਂ ਕਿੰਨੇ ਸਾਲ ਤੋਂ ਤੁਸੀਂ ਇਹ ਕਾਰਜ ਕਰ ਰਹੇ ਹੋ?
ਤਕਰੀਬਨ ਸਾਨੂੰ ਪੱਚੀ ਕੁ ਸਾਲ ਹੋ ਗਏ ਜੀ।
ਜੀ।
ਪੱਚੀ ਸਾਲ ਤੋਂ ਇਹ ਕਾਰਜ ਕਰ ਰਹੇ ਹਾਂ। ਗੁਰਮਤਿ ਕੈਂਪ ਵੀ ਲੱਗਦੇ ਨੇ, ਗੁਰਮਤਿ ਕਲਾਸਾਂ ਵੀ ਲੱਗਦੀਆਂ, ਕੀਰਤਨ ਦੀਆਂ, ਰਾਗਾਂ ਦੀਆਂ, ਅਤੇ ਉਸ ਤੋਂ ਇਲਾਵਾ ਸਾਡੇ ਕੋਲ ਸੁਖਮਨੀ ਸਾਹਿਬ ਜੀ ਦੇ ਸਾਧ ਸੰਗਤ ਸੇਵਾ ਸੁਸਾਇਟੀ ਦੇ ਨਾਂ 'ਤੇ ਬੱਚਿਆਂ ਨੂੰ ਜੋੜਿਆ ਹੋਇਆ ਹੈ। ਬੱਚੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ, ਕੀਰਤਨ ਕਰਦੇ ਨੇ। ਆਸਾ ਕੀ ਵਾਰ ਹੁੰਦੀ ਹੈ, ਹਰ ਐਤਵਾਰ ਆਸਾ ਕੀ ਵਾਰ 'ਚ ਬੱਚੇ ਆਪਣਾ ਕੀਰਤਨ ਬੱਚੇ ਆਸਾ ਕੀ ਵਾਰ ਦਾ ਕਰਦੇ ਨੇ, ਅਰਦਾਸ ਵੀ ਬੱਚੇ ਕਰਦੇ ਨੇ, ਹੁਕਮਨਾਮਾ ਵੀ ਲੈਂਦੇ ਆ। ਸੋ ਅਸੀਂ ਟੋਟਲੀ ਕੋਸ਼ਿਸ਼ ਕਰਦੇ ਹਾਂ, ਸਮਰਪਿਤ ਹਾਂ ਬੱਚਿਆਂ ਨੂੰ, ਜਿੱਦਾਂ ਗਿਆਨੀ ਭਾਈ ਹਰਪਾਲ ਸਿੰਘ ਜੀ ਵੀ ਕਹਿੰਦੇ ਆ ਵੀ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸਾਨੂੰ ਬੜੀ ਸੰਜੀਦਗੀ ਸੰਜੀਦਗੀ ਨਾਲ ਆਉਣਾ ਚਾਹੀਦਾ ਹੈ ਅਤੇ ਬੱਚਿਆਂ ਨੂੰ ਪ੍ਰੇਰਨਾ ਚਾਹੀਦਾ ਅਤੇ ਉਹਨਾਂ ਦੀ ਉਹਨਾਂ ਤੋਂ ਵੀ ਅਸੀਂ ਪ੍ਰੇਰਿਤ ਹਾਂ ਅਤੇ ਅਸੀਂ ਸ਼ੁਰੂ ਤੋਂ ਹੀ ਲੱਗੇ ਹੋਏ ਹਾਂ ਗੁਰਮਤਿ ਕੈਂਪਾਂ, ਗੁਰਮਤਿ ਕਲਾਸਾਂ ਰਾਹੀਂ।
ਜੀ। ਜੀ। ਜੀ।
ਅਸੀਂ ਜਿੱਥੇ ਆਪਣਾ ਜਨਮ ਸਾਕਾਰਤਾ ਕਰਨਾ ਚਾਹੁੰਦੇ ਹਾਂ ਅਤੇ ਬੱਚਿਆਂ ਰਾਹੀਂ ਸਾਡਾ ਵੀ ਜਨਮ ਸਾਕਾਰਤਾ ਹੋ ਜਾਏ।
ਜੀ।
ਅਸੀਂ ਹੋਰ ਪਾਸੇ ਵੀ ਤਾਂ ਦਸਵੰਧ ਜਾਂ ਉਸ ਪਾਸੇ ਲਾਉਂਦੇ ਹਾਂ ਅਤੇ ਸਾਡੀ ਮੇਨ ਤੁਕ ਹੈਗੀ ਆ ਲੰਗਰ ਚੱਲਿਆ ਗੁਰੂ ਸ਼ਬਦ ਹਰ ਤੋਟ ਨਾ ਵੀ ਖੱਟੀ ਹੈ। ਇਹ ਲੰਗਰ ਗੁਰੂ ਸ਼ਬਦ ਦਾ ਵੀ ਲੰਗਰ ਚਲਾਉਂਦੇ ਹਾਂ ਅਸੀਂ ਅਤੇ ਗੁਰੂ ਸ਼ਬਦ ਦੇ ਲੰਗਰ ਦੇ ਨਾਲ ਵੀ ਬੱਚੇ ਜੁੜਦੇ ਹਨ।
ਜੀ।
ਲੰਗਰ ਸਾਰੇ ਪ੍ਰਵਾਨ ਹਨ, ਸਾਰੇ ਲੰਗਰ ਪ੍ਰਵਾਨ ਹਨ ਔਰ ਮਹਾਰਾਜ ਦੀ ਕਿਰਪਾ ਉਹਨਾਂ 'ਤੇ, ਅਤੇ ਇਹ ਵੀ ਲੰਗਰ ਸ਼ਬਦ ਦੇ ਲਗਾਉਣ ਸੰਗਤ ਵੱਧ ਤੋਂ ਵੱਧ।
ਜੀ।
ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤਾਂ ਭਾਈ ਸਾਹਿਬ ਨਾਲ ਗੱਲਬਾਤ ਕੀਤੀ ਹੈ ਤਾਂ ਇਹਨਾਂ ਨੇ ਆਪਣੀ ਸੰਸਥਾ ਦੇ ਅਤੇ ਆਪਣੇ ਕਾਰਜ ਬਾਰੇ ਜਾਣਕਾਰੀ ਦਿੱਤੀ ਹੈ। ਤਾਂ ਤੁਸੀਂ ਦੇਖੋ ਕਿ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੋੜਨ ਵਾਸਤੇ ਵੱਡਾ ਉਪਰਾਲਾ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਬੱਚੇ ਨੇ ਜਿਹੜੇ ਉਹਨਾਂ ਵੱਲੋਂ ਵੀ ਵੱਡੀ ਰੁਚੀ ਆ ਜਿਹੜੀ ਇਸ ਦੇ ਵਿੱਚ ਦਿਖਾਈ ਜਾ ਰਹੀ ਹੈ। ਤਾਂ ਵੱਖ-ਵੱਖ ਸੰਸਥਾਵਾਂ ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਦੇ ਵੱਲੋਂ ਅਜਿਹੇ ਨੇਕ ਉਪਰਾਲੇ ਕੀਤੇ ਜਾਂਦੇ ਨੇ। ਕਿਤੇ ਗੁਰਬਾਣੀ ਨੂੰ ਲੈ ਕੇ ਸੇਵਾ ਕੀਤੀ ਜਾਂਦੀ ਹੈ, ਦਸਤਾਰਾਂ ਦੇ ਲੰਗਰ ਨੇ ਜਿਹੜੇ ਉਹ ਲਗਾਏ ਜਾਂਦੇ ਨੇ ਅਤੇ ਹਰ ਇੱਕ ਵਿਅਕਤੀ ਵੱਲੋਂ, ਹਰ ਇੱਕ ਸੰਸਥਾ ਦੇ ਵੱਲੋਂ ਇਹਨਾਂ ਸ਼ਹੀਦੀ ਦਿਹਾੜਿਆਂ ਮੌਕੇ ਆਪਣੇ ਤਰੀਕੇ ਦੇ ਨਾਲ ਸਹਿਯੋਗ ਆ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਤਾਂ ਇੱਕ ਚੰਗਾ ਉਪਰਾਲਾ ਜਿਹੜਾ ਉਹ ਇੱਥੇ ਇਸ ਸੰਸਥਾ ਦੇ ਵੱਲੋਂ ਕੀਤਾ ਗਿਆ ਹੈ ਅਤੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ ਦੇ ਲਈ ਇਹਨਾਂ ਦੇ ਵੱਲੋਂ ਇਹ ਕਾਰਜ ਪਿਛਲੇ ਕਈ ਸਾਲਾਂ ਤੋਂ ਕੀਤੇ ਜਾ ਰਹੇ ਨੇ।